ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕਣਕਵਾਲ ਭੰਗੂਆਂ। ਆਰ ਜੀ ਟੀਵੀ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਖੂਨਦਾਨ ਕੈਂਪ ਜੋ ਕਿ ਟੀਮ ਆਗਾਜ਼ ਵੱਲੋਂ ਬ- ਬੜੀ ਹੀ ਨੇਕ ਕੰਮ ਦਾ ਉਪਰਾਲਾ ਕੀਤਾ ਗਿਆ ਹੈ, ਇਹਨਾਂ ਵਾਸਤੇ ਆਪਾਂ ਤੁਹਾਡੇ ਨਾਲ ਅੱਗੇ ਵਿਊ ਲਵਾਂਗੇ। ਇਹ ਜੋ ਕਿ ਇਹ ਖੂਨਦਾਨ ਦਾ ਉਪਰਾਲਾ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਨਾਲ ਅੱਗੇ ਵੀ ਕਿਸੇ ਦੀ ਸਹਾਇਤਾ ਮਦਦ ਹੁੰਦੀ ਹੈ, ਉਹਦੇ ਵਿੱਚ ਸਾਨੂੰ ਕੀ ਹਰਜ ਹੁੰਦਾ ਹੈ।
ਟੀਮ ਮੈਂਬਰ ਦੀ ਲੈ ਲੈ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ, ਇਹ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਰਦਾਰ ਮਨਜੀਤ ਸਿੰਘ ਜੀ, ਇਹਨਾਂ ਦੇ ਵਿਊ ਲਵਾਂਗੇ। ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਗਾਜ਼ ਟੀਮ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਖੂਨ ਕੈਂਪ ਦਾ। ਅਸੀਂ ਵੀ ਅੱਜ ਪਹਿਲੀ ਵਾਰੀ ਖੂਨ ਦੇ ਰਹੇ ਹਾਂ। ਪੰਤਾਲੀ ਸਾਲ ਦੀ ਉਮਰ ਹੋ ਗਈ, ਅੱਜ ਪਹਿਲੇ ਸਾਲ ਹੀ ਅਸੀਂ ਫਲ ਖੂਨ ਦੇ ਰਹੇ ਹਾਂ, ਹੁਣ ਦਿੰਦੇ ਹੀ ਰਹਾਂਗੇ।
ਠੀਕ ਹੈ, ਧੰਨਵਾਦ। ਹਾਂਜੀ ਦੋਸਤੋ, ਇਹ ਸਾਰੇ ਹੀ ਮੁੰਡੇ ਜੋ ਖੂਨਦਾਨ ਕੈਂਪ ਕਰ ਰਹੇ ਨੇ। ਵੀਰੇ, ਕੀ ਕਹਿਣਾ ਚਾਹੁੰਦੇ ਤੁਸੀਂ ਦੋ ਸ਼ਬਦ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਨੇਕੀ ਫਾਊਂਡੇਸ਼ਨ ਦੀ ਕੋਸ਼ਿਸ਼ ਹੈ ਤੇ ਹਰ ਸਾਲ ਅਸੀਂ ਕਹਿੰਦੇ ਵੀ ਇਹ ਉਪਰਾਲਾ ਕਰਿਆ ਕਰਨਗੇ, ਅਸੀਂ ਇਹਨਾਂ ਨਾਲ ਸਾਰਾ ਪਿੰਡ ਨਗਰ ਸਹਿਯੋਗ ਦਿਆ ਕਰੂ ਤੇ ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ ਵੀਰੇ, ਬੋਲ ਮਾੜਾ ਜਿਹਾ ਗੁੱਸੇ ਚੈਨਲ ਤੇ। ਹਾਂਜੀ ਦੋਸਤੋ, ਇਹ ਆਪਾਂ ਜੋ ਕਿ ਚੈਨ- ਚੈਨਲ ਤੇ ਤੁਹਾਨੂੰ ਖੂਨਦਾਨ ਕੈਂਪ ਦੇ ਇਸ ਸਾਰਾ ਹੀ ਕਾਰਜ ਨੂੰ ਲਾਈਵ ਦਿਖਾ ਰਹੇ ਹਾਂ।
ਨਾ ਨਾ, ਤੂੰ ਲੈ ਲੈ ਸਭ ਓਕੇ
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਕੈਂਪ ਵਾਸਤੇ? ਜੋ ਉਪਰਾਲਾ ਹੋਇਆ ਹੈ ਬਹੁਤ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਪਿੰਡ ਵੱਲੋਂ, ਬਹੁਤ ਵਧੀਆ। ਜਿਹੜੀ ਟੀਮ ਆਗਾਜ਼ ਹੈ, ਇੱਕ ਸ਼ਹੀਦੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਾਂ ਸ਼ਹੀਦੀ ਦਿਹਾੜੇ ਦੇ ਸਮਰਪਿਤ, ਜਨਮ ਦਿਹਾੜੇ ਦੇ ਸਮਰਪਿਤ ਕਰ ਰਹੇ ਹਾਂ।
ਹਾਂਜੀ,
ਇਹ ਮਤਲਬ ਇੱਕ ਖੂਨਦਾਨ ਕੈਂਪ ਲਾ ਰਿਹਾ ਪਿੰਡ ਵੱਲੋਂ, ਬਹੁਤ ਵਧੀਆ ਉੱਦਮ, ਬਹੁਤ ਵਧੀਆ ਉੱਦਮ ਹੈ। ਟੀਮ ਆਗਾਜ਼ ਨੂੰ ਵਧਾਈ ਦਿੰਦੇ ਹਾਂ।
ਬੋਲਦੇ ਹੋ।
ਇੱਧਰ ਬਹਿ ਜਾਓ, ਬੈਠੋ ਬੈਠੋ ਬੈਠੋ।
ਉਧਰ।
ਹੂੰ।
ਹਾਂਜੀ, ਇਹ ਜਿਹੜਾ ਸਾਡਾ ਪ੍ਰੋਗਰਾਮ ਕਰਿਆ ਮੁੰਡਿਆਂ ਨੇ ਇਕੱਠੇ ਹੋ ਕੇ, ਬਹੁਤ ਸ਼ਲਾਘਾਯੋਗ ਕੰਮ ਹੈ, ਕਿਉਂਕਿ ਊਂ ਤੱਕ ਬਾਹਰ ਅੰਦਰ ਕੋਈ ਜਾ ਨਹੀਂ ਸਕਦਾ। ਜਦੋਂ ਪਿੰਡ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਹੁੰਦਾ ਹੈ, ਸਾਰੇ ਨਗਰ ਦੇ ਸਹਿਯੋਗ ਨਾਲ ਸਾਰੇ ਮੁੰਡੇ ਖੁੰਡਿਆਂ 'ਚ ਉਤਸ਼ਾਹ ਵਧੀਆ ਹੁੰਦਾ ਹੈ ਵੀ ਆਪਾਂ ਖੂਨਦਾਨ ਕਰੀਏ। ਜਦੋਂ ਬੰਦਾ ਇੱਕ ਵਾਰ ਖੂਨਦਾਨ ਕਰਦਾ ਹੈ, ਪਹਿਲਾਂ ਪਹਿਲਾਂ ਦਾ ਡਰ ਹੁੰਦਾ ਵੀ ਖਰੇ ਕੀ ਹੋਊ।
ਇਹ ਬਾਈ ਰਿਸਪੌਂਸ ਵੀ ਵਧੀਆ ਆ ਰਿਹਾ ਨਾ ਆਪਣੇ ਪਿੰਡੋਂ।
ਉਦੋਂ ਬਾਅਦ ਦੇ ਵਿੱਚ ਹਰ ਇੱਕ ਨੂੰ ਚਾਅ ਹੁੰਦਾ ਵੀ ਆਪਾਂ ਖੂਨਦਾਨ ਕਰੀਏ।
ਹੂੰ।
ਘੱਟ ਤੋਂ ਘੱਟ ਤਿੰਨ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਤਾਂ ਜ਼ਰੂਰੀ ਹੋਇਆ। ਅਸੀਂ ਪਹਿਲਾਂ ਕਈ ਵਾਰ ਖੂਨਦਾਨ ਕਰ ਚੁੱਕੇ ਹਾਂ, ਅੱਜ ਵੀ ਖੂਨਦਾਨ ਕਰਿਆ। ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇਹ ਮੌਕੇ ਅੱਜ ਇੱਥੇ ਇਕੱਠੇ ਹੋਏ ਨੇ। ਬਹੁਤ ਬਹੁਤ ਸਹਿਯੋਗ ਹੈ ਨਗਰ ਨਿਵਾਸੀਆਂ ਦਾ, ਬਾਹਰਲੇ ਵੀਰਾਂ ਦਾ, ਜਿਹੜੀ ਟੀਮ ਆਈ ਹੈ, ਸਾਰੇ ਡਾਕਟਰ ਸਾਹਿਬਾਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗਾਹਾਂ ਵਾਸਤੇ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਇਹ ਕੈਂਪ ਲੱਗਦੇ ਰਹਿਣ, ਅਸੀਂ ਖੂਨਦਾਨ ਦਿੰਦੇ ਰਹੀਏ।
ਹਾਂਜੀ ਵੀਰੇ, ਇਹ ਕਿੰਨੇ ਬੰਦੇ ਨੇ ਅੱਜ ਤੱਕ ਹੁਣ ਤੱਕ ਇਹ ਖੂਨਦਾਨ ਕਰਤਾ?
ਇਕੱਤੀ ਜਣਿਆਂ ਦੀ ਹੋ ਗਈ ਜੀ ਰਜਿਸਟ੍ਰੇਸ਼ਨ।
ਅੱਛਾ ਅੱਛਾ, ਇਹ ਵਧੀਆ ਰਿਸਪੌਂਸ ਆ ਰਿਹਾ।
ਰਿਸਪੌਂਸ ਵਧੀਆ ਜੀ, ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਰਿਸਪੌਂਸ ਆ ਸੌ ਪਲੱਸ ਹੋ ਜਾਊਗਾ ਜੀ।
ਹਾਂ, ਅੱਛਾ, ਸੌ ਪਲੱਸ।
ਹਾਂ, ਘੰਟੇ ਦੇ ਵਿੱਚ ਇਕੱਤੀ ਰਜਿਸਟ੍ਰੇਸ਼ਨ ਹੋ ਗਈਆਂ।
ਅੱਛਾ, ਠੀਕ ਹੈ,
ਹਾਂ, ਘੱਟੋ ਘੱਟ ਐਂ ਲਾ ਲਾ ਵੀ ਸੌ ਪਲੱਸ ਹੋ ਜੂ ਜੀ, ਜਿੱਥੋਂ ਤੱਕ ਉਮੀਦ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਇਹ ਆਪਣਾ ਉਪਰਾਲਾ ਜਿਹੜਾ ਕਰਿਆ ਜੀ, ਮਤਲਬ ਇਹ ਆਪਣੇ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਾਰਾ ਇਹ।
ਹਾਂਜੀ ਹਾਂਜੀ ਹਾਂ, ਤੁਹਾਨੂੰ ਦੱਸ ਦਈਏ ਵੀ ਆਪਣੇ ਪਿੰਡ ਦੇ ਇਤਿਹਾਸ ਦੇ ਵਿੱਚ, ਪਿੰਡ ਕਣਕਵਾਲ ਭੰਗੂ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਹੈਗਾ।
ਹਾਂਜੀ ਹਾਂਜੀ। ਅੱਛਾ ਅੱਛਾ,
ਤੇ ਅਸੀਂ ਮਤਲਬ ਪਿੰਡ ਦੇ ਵਿੱਚ ਇੱਕ ਬਿਨਾਂ ਧਰਮ, ਬਿਨਾਂ ਜ਼ਾਤ, ਬਿਨਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਟੀਮ ਬਣਾਈ ਹੋਈ ਹੈ, ਜਿਹਦਾ ਨਾਮ ਹੈ ਟੀਮ ਆਗਾਜ਼।
ਠੀਕ ਹੈ ਜੀ,
ਤੇ ਉਹਦੇ ਵਿੱਚ ਅਸੀਂ ਨੇ ਮਤਲਬ ਕੀ ਹੈਗਾ ਅਹ ਉੱਪਰ ਸੋਚਿਆ, ਉਪਰਾਲਾ ਕੀਤਾ ਵੀ ਆਪਣੇ ਪਿੰਡ ਦੇ ਵਿੱਚ ਕੀ ਕੰਮ ਕਰਨ ਵਾਲਾ, ਤਾਂ ਬਲੱਡ ਡੋਨੇਸ਼ਨ ਦਾ ਜਿਹੜਾ ਖਿਆਲ ਆਇਆ, ਤਾਂ ਜਿਹਦੇ ਵਿੱਚ ਅਸੀਂ ਮਤਲਬ ਵੀ ਸਾਰੇ ਨੌਜਵਾਨ ਮੁੰਡੇ ਜੁੜੇ ਹੋਏ ਆ।
ਠੀਕ ਹੈ ਜੀ।
ਤੇ ਨੌਜਵਾਨ ਮੁੰਡਿਆਂ ਨੇ ਮਤਲਬ ਕੀ ਕੀਤਾ, ਇੱਕ ਉਪਰਾਲਾ ਕੀਤਾ ਵੀ ਕੋਸ਼ਿਸ਼ ਕੀਤੀ, ਤਾਂ ਉਹ ਕੋਸ਼ਿਸ਼ ਅੱਜ ਕਾਮਯਾਬ ਰਹੀ। ਤੁਸੀਂ ਦੇਖ ਹੀ ਰਹੇ ਹੋ ਵੀ ਹੁਣ ਤੱਕ ਸਿਰਫ ਇੱਕ ਘੰਟੇ ਦੇ ਵਿੱਚ ਵਿੱਚ ਇਕੱਤੀ ਯੂਨਿਟ ਜਿਹੜਾ ਬਲੱਡ ਹੁਣ ਤੱਕ ਡੋਨੇਟ ਹੋ ਚੁੱਕਿਆ ਹੈਗਾ।
ਹਾਂਜੀ, ਹੋ ਸਕੇ। ਬਾਕੀ ਇਹਦੇ ਨਾਲ ਲੋਕਾਂ ਦਾ ਭਲਾ ਹੋਊਗਾ ਜੀ ਅੱਗੇ ਜਦੋਂ ਹੋਊਗਾ, ਕਿਸੇ ਦੀ ਲੋੜਵੰਦ ਦੀ ਲੋੜ ਆ।
ਹਾਂਜੀ ਹਾਂ, ਲੋਕਾਂ ਦਾ, ਕਿਉਂਕਿ ਇੱਕ ਵਾਰੀ ਜਿਵੇਂ ਇਹ ਇਹ ਜਿਹੜਾ ਖੂਨਦਾਨ ਕੈਂਪ ਹੈ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਤਲਬ ਜਨਮ ਦਿਨ ਨੂੰ ਸਮਰਪਿਤ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਵੀ ਆਪਣੇ ਦੇ ਲਈ ਆਪਣਾ ਪੂਰਾ ਸਰਬੰਸ ਹੈ ਜਿਹੜਾ ਦਾਨ ਕਰ ਦਿੱਤਾ, ਕਿ ਆਪਾਂ ਇੱਕ ਬਲੱਡ ਯੂਨਿਟ ਦੀ, ਹਾਂਜੀ, ਯੂਨਿਟ ਦੀ ਜਿਹੜੀ ਉਹ ਨਹੀਂ ਦਾਨ ਕਰ ਸਕਦੇ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂ, ਉਸ ਤੋਂ ਵੱਡਾ ਤਾਂ ਹੋਈ ਨਹੀਂ ਸਕਦਾ। ਹਾਂਜੀ,
ਲੋਕਾਂ ਨੂੰ ਬੜਾ ਮੋਟੀਵੇਟ ਕੀਤਾ ਹੈ ਬੜੇ ਟਾਈਮ ਤੋਂ ਲੈ ਕੇ।
ਬਾਕੀ ਇਹ ਅੱਗੇ ਚੱਲਦਾ ਰਹੂਗਾ ਪ੍ਰੋਸੈਸ।
ਹਾਂਜੀ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ, ਆਉਣ ਵਾਲੇ ਟਾਈਮ ਤੇ ਸੋਚ ਰਹੇ ਹਾਂ ਵੀ ਅੱਖਾਂ ਦਾ ਕੈਂਪ ਲਾਈਏ ਜਾਂ ਪਿੰਡ ਦੇ ਵਿੱਚ ਕੋਈ ਪੌਦਿਆਂ ਦਾ, ਗਲੀਆਂ ਦਾ, ਹੋਰ ਸੋਚ ਰਹੇ ਹਾਂ, ਵਧੀਆ ਵਧੀਆ ਚੀਜ਼ਾਂ ਸੋਚ ਰਹੇ ਹਾਂ।
ਠੀਕ ਹੈ ਜੀ,
ਅਸੀਂ ਇੰਨਾ ਵੀ ਸੋਚਦੇ ਵੀ ਅੰਗਹੀਣ ਜਿੰਨੇ
ਠੀਕ,
ਠੀਕ ਆ।
ਵੀ ਨੇ, ਉਹਨਾਂ ਵਾਸਤੇ ਵੀ ਕੁਛ ਨਾ ਕੁਛ ਕਰੀਏ, ਵਧੀਆ ਕਰਾਂਗੇ।
ਬਾਕੀ ਇਹ ਪਿੰਡ ਦੀ ਜਿਹੜੇ ਡਾਕਟਰ ਸਾਹਿਬਾਨ ਨੇ, ਸਾਰਿਆਂ ਦਾ ਸਹਿਯੋਗ ਹੈ,
ਸਾਰਿਆਂ ਦਾ ਸਹਿਯੋਗ ਹੈ ਸਾਨੂੰ, ਕੱਲੇ ਕੱਲੇ ਬੱਚੇ ਦਾ ਸਹਿਯੋਗ ਹੈ ਸਾਨੂੰ, ਠੀਕ ਹੈ।
ਸਹਿਯੋਗ।
ਤਾਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਵਧੀਆ ਕਰੀਏ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਧੰਨਵਾਦ ਬਹੁਤ ਬਹੁਤ।
ਖੂਨਦਾਨ ਵਾਸਤੇ ਜੀ ਇਹ ਜਿਹੜਾ ਉਪਰਾਲਾ ਕੀਤਾ ਹੈ, ਇਹ ਮਤਲਬ ਸਾਰੇ ਸਹਿਯੋਗ ਨਾਲ ਕੀ ਮਨ ਚ ਤੁਹਾਡੇ ਖਿਆਲ ਆਇਆ ਵੀ ਇਹ ਕੰਮ ਸ਼ੁਰੂ ਕੀਤਾ ਜਾਵੇ?
ਅਹ ਕੁਝ ਟਾਈਮ ਪਹਿਲਾਂ ਨਾ ਸਾਡੇ ਅਹ ਪੜ੍ਹੇ ਲਿਖੇ ਮੁੰਡਿਆਂ ਨੇ ਸੋਚਿਆ, ਜਿਵੇਂ ਡਾਕਟਰ ਰਾਮ ਕੁਮਾਰ ਜੀ ਨੇ, ਵੀ ਆਪਾਂ ਕੋਈ ਟੀਮ ਬਣਾਈਏ, ਆਪਾਂ ਸਮਾਜ ਭਲਾਈ ਦੇ ਕੰਮ ਕਰੀਏ, ਤੇ ਅਸੀਂ ਟੀਮ ਬਣਾਈ ਜਿਹਦਾ ਨਾਂ ਸੀ ਆਗਾਜ਼।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵਿੱਚ ਨਾ ਕੋਈ ਧਾਰਮਿਕ ਜਥੇਬੰਦੀ ਹੈ, ਠੀਕ ਹੈ, ਸਾਰੇ ਸਾਂਝਾ ਹੈ, ਨਾ ਕੋਈ ਜਾਤ ਪਾਤ ਦਾ, ਸਾਰੀਆਂ ਜਾਤਾਂ ਦੇ ਮਤਲਬ ਲੋਕ ਇਹਦੇ 'ਚ ਸ਼ਾਮਲ ਨੇ।
ਠੀਕ ਹੈ ਜੀ। ਮਤਲਬ ਜਾਤ ਪਾਤ ਤੋਂ ਉੱਤੇ ਉੱਠ ਕੇ ਚੱਲਿਆ।
ਹਾਂ, ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜੇ ਇਹ ਗਰੁੱਪ ਬਣਾਇਆ ਸੀ ਨੇ, ਤੇ ਉਹ ਤੋਂ ਪਹਿਲਾਂ ਅਸੀਂ ਪੰਛੀਆਂ ਦੇ ਆਲ੍ਹਣੇ ਵੀ ਲਾਏ ਸੀਗੇ, ਹੋਰ ਬਹੁਤ ਸਾਰੇ ਕੰਮ ਕੀਤੇ ਨੇ।
ਠੀਕ ਹੈ ਜੀ, ਹਾਂਜੀ ਹਾਂਜੀ,
ਤੇ ਇਸੇ ਤਹਿਤ ਹੀ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਖੂਨਦਾਨ ਵੀ ਆਉਂਦਾ ਹੈ, ਤੇ ਇਸ ਖੂਨਦਾਨ ਕੈਂਪ ਦੇ ਵਿੱਚ ਅਸੀਂ ਨੇ ਮਤਲਬ ਵੱਧ ਤੋਂ ਵੱਧ ਉਪਰਾਲਾ ਕਰਕੇ ਖੂਨਦਾਨ ਨੂੰ ਉਤਸ਼ਾਹਤ ਕਰਨ ਲਈ ਮਤਲਬ ਉਪਰਾਲਾ ਕੀਤਾ ਗਿਆ।
ਠੀਕ ਹੈ ਜੀ। ਜਿਹੜਾ ਇਹ ਇਹ ਲੜੀ ਹੈ ਜੀ, ਅੱਗੇ ਵੀ ਚੱਲੀ ਜਾਊਗੀ ਇਸ ਤਰ੍ਹਾਂ?
ਹਾਂ, ਬਿਲਕੁਲ, ਅਸੀਂ ਆਸ ਰੱਖਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਪਹਿਲੀ ਵਾਰ ਇਹ ਸ਼ੁਰੂਆਤ ਕੀਤੀ ਹੈ ਤੇ ਅੱਗੇ ਤੋਂ ਵੀ ਇਹ ਜਾਰੀ ਰੱਖਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ। ਬੋਲੇਗਾ? ਬੋਲ ਪੂਏ।
ਕੀ ਬੋਲਾਂ, ਇਹ ਦੱਸ ਦੇ ਪਹਿਲਾਂ ਮੈਨੂੰ।
ਜਿਹੜਾ ਤੁਸੀਂ ਖੂਨਦਾਨ ਆ ਇਹ ਇਹ ਤੁਸੀਂ ਪਹਿਲੀ ਵਾਰੀ ਕਰ ਰਹੇ ਹੋ ਕਿ ਪਹਿਲਾਂ ਵੀ ਕਦੇ ਕਰਿਆ?
ਨਹੀਂ ਬਾਈ, ਇਹ ਦੂਜੀ ਵਾਰੀ ਕਰ ਰਹੇ ਹੈਗੇ।
ਅੱਛਾ, ਜਿਹੜਾ ਇਹ ਉਪਰਾਲਾ ਹੈ।
ਬਹੁਤ ਵਧੀਆ,
ਆਸ ਰੱਖਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਪਹਿਲੀ ਵਾਰ ਇਹ ਸ਼ੁਰੂਆਤ ਕੀਤੀ ਹੈ ਤੇ ਅੱਗੇ ਤੋਂ ਵੀ ਇਹ ਜਾਰੀ ਰੱਖਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ। ਬੋਲੇਗਾ? ਬੋਲ ਪੂਏ।
ਕੀ ਬੋਲਾਂ, ਇਹ ਦੱਸ ਦੇ ਪਹਿਲਾਂ ਮੈਨੂੰ।
ਜਿਹੜਾ ਤੁਸੀਂ ਖੂਨਦਾਨ ਆ ਇਹ ਇਹ ਤੁਸੀਂ ਪਹਿਲੀ ਵਾਰੀ ਕਰ ਰਹੇ ਹੋ ਕਿ ਪਹਿਲਾਂ ਵੀ ਕਦੇ ਕਰਿਆ?
ਨਹੀਂ ਬਾਈ, ਇਹ ਦੂਜੀ ਵਾਰੀ ਕਰ ਰਹੇ ਹੈਗੇ।
ਅੱਛਾ, ਜਿਹੜਾ ਇਹ ਉਪਰਾਲਾ ਇਹ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ। ਇਹ ਪਹਿਲੀ ਵਾਰੀ ਆਪਣੇ ਪਿੰਡ 'ਚ ਕੈਂਪ ਲੱਗਿਆ ਹੈਗਾ।
ਠੀਕ ਹੈ, ਠੀਕ ਹੈ,
ਇੱਥੇ ਲਗਭਗ ਇਸ ਤੋਂ ਪਹਿਲਾਂ ਪੈਂਤੀ ਕੁ ਜਣਿਆਂ ਨੇ ਕਰ ਚੁੱਕੇ ਨੇ ਬਲੱਡ ਡੋਨੇਟ, ਤੇ ਬਹੁਤ ਵਧੀਆ ਉਪਰਾਲਾ ਹੈਗਾ ਇਹ।
ਠੀਕ ਹੈ, ਠੀਕ ਹੈ।
ਕਿਸੇ ਦੀ ਹੈਲਪ ਹੁੰਦੀ ਹੈਗੀ, ਕਿਸੇ ਦੀ ਜਾਨ ਬਚਦੀ, ਜ਼ਿੰਦਗੀ ਦਾ ਸਵਾਲ ਆ, ਕਿਸੇ ਦੀ ਜ਼ਿੰਦਗੀ ਦੀ ਬਚਦੀ ਆ।
ਹਾਂ ਹਾਂ, ਹੂੰ,
ਇਸ ਤੋਂ ਵੱਡਾ, ਖੂਨ ਤੋਂ ਵੱਡਾ ਕੋਈ ਦਾਨ ਹੋਰ ਹੋ ਹੀ ਨਹੀਂ ਸਕਦਾ।
ਠੀਕ ਹੈ। ਸਾਰੇ ਘੁਮਾ ਦੇ, ਸਾਰੇ ਘੁਮਾ ਦੇ।
ਤੋਂ ਕੀ ਕਹਿਣਾ ਹੈਗਾ?
ਹਾਂਜੀ ਹਾਂਜੀ, ਸਭ ਕੈਂਪ ਵਾਸਤੇ ਜਾਣਕਾਰੀ ਲੈਣੀ ਹੈ।
ਓਕੇ ਓਕੇ,
ਠੀਕ ਹੈ, ਤੇ ਮਤਲਬ ਵੀ ਪਿੰਡ ਕਣਕਵਾਲ ਭੰਗੂ ਵਿੱਚ ਪਹਿਲੀ ਵਾਰੀ ਲੱਗ ਉਹ ਸਾਰਾ ਵੀ ਕਿਹੜੀ ਟੀਮ ਵੱਲੋਂ ਇਹ?
ਹਾਂ ਠੀਕ ਹੈ, ਉਹ ਮੈਂ ਕਰ ਦੂੰਗਾ, ਉਹ ਮੈਂ ਕਰ ਕੈਂਪ ਬਾਰੇ ਜਾਣਕਾਰੀ ਦੇ ਦੂੰਗਾ।
ਹਾਂਜੀ ਹਾਂ
ਹਾਂ ਠੀਕ।
ਜੀ। ਡਾਕਟਰ ਸਾਹਿਬ, ਇਹ ਤੁਹਾਨੂੰ ਕੈਂਪ ਵਾਸਤੇ ਤੁਹਾਡੇ ਤੋਂ ਵਿਊ ਲੈ ਰਹੇ ਹਾਂ ਵੀ ਕੀ ਇਹਨੇ ਇਹ ਜਿਹੜਾ ਪਿੰਡ ਵੱਲੋਂ ਉਪਰਾਲਾ ਕੀਤਾ ਗਿਆ ਹੈ, ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਮਤਲਬ?
ਅ, ਅੱਜ ਪਿੰਡ ਦੀ ਟੀਮ ਆਗਾਜ਼ ਵੱਲੋਂ ਨੌਜਵਾਨਾਂ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ ਹੈਗਾ। ਉਹਨਾਂ ਦਾ ਇਹ ਪਹਿਲਾ ਕੈਂਪ ਆ। ਚਲੋ ਨੇਕੀ ਫਾਊਂਡੇਸ਼ਨ ਕੈਂਪ ਲਗਾਉਂਦੀ ਰਹਿੰਦੀ ਆ, ਤੇ ਪਰ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਇੰਨੇ ਇਕੱਠੇ ਨੌਜਵਾਨ ਉੱਠ ਕੇ ਇੱਕਦਮ ਆਏ ਨੇ ਤੇ ਇੰਨਾ ਵੱਡਾ ਮਤਲਬ ਕਿ ਨੌਜਵਾਨਾਂ 'ਚ ਉਤਸ਼ਾਹ ਦੇਖਣ ਵਾਲਾ ਹੈਗਾ।
ਹਾਂਜੀ,
ਇੰਨੀ ਭੀੜ ਆ ਜਿਹੜੀ ਬਾਕੀ ਲਾਈਨ ਤੇ ਲਾਈਨ ਲੱਗੀ ਪਈ ਹੈਗੀ ਤੇ ਹਰੇਕ ਬੰਦਾ, ਕੋਈ ਵੀ ਬੈੱਡ ਖਾਲੀ ਨਹੀਂ ਹੈਗਾ, ਤੇ ਇਹ ਬਹੁਤ ਵੱਡੀ ਗੱਲ ਆ, ਬਹੁਤ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ।
ਭੀੜ ਹੈ। ਉਤਸ਼ਾਹ ਹੈ ਜੀ ਨੌਜਵਾਨਾਂ 'ਚ। ਹਾਂਜੀ
ਕਣਕਵਾਲ ਭੰਗੂਆਂ ਦੇ ਜਿਹੜੇ ਪਿੰਡ ਵਾਸੀ ਨੇ, ਉਹਨਾਂ ਦੀ ਨਗਰ ਪੰਚਾਇਤ ਆ ਤੇ ਜਿੰਨੇ ਵੀ ਨੌਜਵਾਨ ਨੇ, ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਇਹਨਾਂ ਸਾਰਿਆਂ ਨੇ ਮਿਲ ਜੁਲ ਕੇ ਉਪਰਾਲਾ ਕੀਤਾ ਤੇ ਸਾਰਿਆਂ ਨੇ ਹੀ ਇੱਥੇ ਖੂਨਦਾਨ ਵੀ ਆ ਕੇ ਖੁਦ ਵੀ ਕੀਤਾ।
ਹਾਂਜੀ ਇਕੱਲਾ ਬੰਦਾ ਤਾਂ ਕੋਈ ਕਰ ਨਹੀਂ ਸਕਦਾ, ਸਾਰੀ ਟੀਮ ਇਹ ਕਰ ਸਕਦੀ ਹੈ।
ਇਕੱਲਾ ਬੰਦਾ ਤਾਂ ਨਹੀਂ ਕਰ ਸਕਦਾ। ਅਸੀਂ ਨੇਕੀ ਫਾਊਂਡੇਸ਼ਨ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਇਹਨਾਂ ਨੌਜਵਾਨਾਂ ਦਾ, ਪੂਰੀ ਪੰਚਾਇਤ ਦਾ, ਪੂਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਸ਼ਾਨਦਾਰ ਕੈਂਪ ਜਿਹੜਾ ਹੈਗਾ ਉਹ ਇੱਥੇ ਲਗਾਇਆ ਹੈਗਾ। ਅਹ ਤਕਰੀਬਨ ਤੀਹ ਪੈਂਤੀ ਜਣੇ ਰਜਿਸਟਰਡ ਹੁਣ ਤੱਕ ਹੋ ਚੁੱਕੇ ਨੇ, ਹਜੇ ਘੰਟਾ ਹੋਇਆ ਨਹੀਂ ਕੈਂਪ ਚੱਲੇ ਨੂੰ ਤੇ ਲਗਾਤਾਰ ਜਾਰੀ ਹੈ।
ਹਾਂਜੀ
ਮੈਨੂੰ ਲੱਗਦਾ ਵੀ ਇਹ ਸੌ ਦੇ ਕਰੀਬ ਗਿਣਤੀ ਹੈ ਜਿਹੜੀ ਉਹ ਸੱਤਰ ਅੱਸੀ ਦੇ ਕਰੀਬ ਅੱਜ ਇਹ ਪਹੁੰਚ ਜਾਣੀ ਹੈ, ਤੇ ਇਹ ਇੱਕ ਪਿੰਡ ਦੇ ਵਿੱਚ ਬਹੁਤ ਵੱਡੀ ਗਿਣਤੀ ਹੈ।
ਹਾਂਜੀ
ਇੱਕ ਪਿੰਡ ਦੇ ਵਿੱਚ ਨਾਰਮਲੀ ਜਿਹੜਾ ਹੁੰਦਾ ਗਾ ਤੀਹ ਤੋਂ ਚਾਲੀ ਪੰਜਾਹ, ਵੱਧੋ ਵੱਧ ਪੰਜਾਹ ਯੂਨਿਟਸ ਹੁੰਦੀਆਂ ਨੇ, ਇਸ ਤੋਂ ਜ਼ਿਆਦਾ ਨਹੀਂ ਹੁੰਦੀ ਆ।
ਠੀਕ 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 ਹੈ ਜੀ।
ਪਰ ਜਿਹੜਾ ਇੱਥੇ ਮਿਲਿਆ ਇਹ ਲੱਗਦਾ ਜਿਵੇਂ ਕਿਸੇ ਸ਼ਹਿਰ ਦੇ ਵਿੱਚ ਕੈਂਪ ਲੱਗਿਆ।
ਹਾਂਜੀ ਹਾਂ ਹਾਂਜੀ ਹਾਂਜੀ ਮਤਲਬ
ਸਾਡਾ ਅਹ ਨੌਜਵਾਨਾਂ ਵਾਸਤੇ ਟਰੋਫੀਆਂ ਦਾ ਪ੍ਰਬੰਧ ਐਚ ਡੀ ਐਫ ਸੀ ਵੱਲੋਂ ਕੀਤਾ ਗਿਆ ਹੈਗਾ।
ਹਾਂਜੀ
ਐਚ ਡੀ ਐਫ ਸੀ bank ਦੇ ਵੀ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਸਹਿਯੋਗ ਦੇ ਰਹੇ ਨੇ, ਤੇ ਹਰੇਕ ਨੌਜਵਾਨ ਨੂੰ ਟਰੋਫੀ ਇਸ ਦੇ ਨਾਲ, ਸਰਟੀਫਿਕੇਟ ਦੇ ਨਾਲ, ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ।
ਹਾਂਜੀ
ਇਹ ਇੱਕ ਹੌਸਲਾ ਹੁੰਦਾ ਉਹਨਾਂ ਦਾ ਵਧਾਉਣ ਦਾ, ਹੌਸਲਾ ਅਫਜ਼ਾਈ, ਤਾਂ ਜੋ ਅਗਲੀ ਵਾਰ ਵੀ ਉਹਨਾਂ ਨੂੰ ਲੱਗੇ ਕਿ ਹਾਂ।
ਹੌਸਲਾ ਹੁੰਦਾ। ਹਾਂਜੀ ਹਾਂਜੀ ਅੱਗੇ ਤੋਂ ਬਾਅਦ ਵੀ ਗਿਣਤੀ ਵਧੇ।
ਬਿਲਕੁਲ ਬਿਲਕੁਲ
ਇਹ ਡਾਕਟਰ ਸਾਹਿਬ, ਤੁਹਾਡਾ ਆਰ ਜੀ ਕੇ ਵੱਲੋਂ ਤੁਹਾਡਾ ਧੰਨਵਾਦ ਕਰਦੇ ਆ ਇਹ ਵਿਊ ਦੇਣ ਤੇ।
ਜੀ।
ਕਣਕਵਾਲ ਦੇ ਕਣਕਵਾਲ ਭੰਗੂਆ ਤੋਂ ਸਾਡੇ ਡਾਕਟਰ ਰਾਮ ਕੁਮਾਰ ਜੀ, ਇਹ ਥੋੜਾ ਜਿਹਾ ਆਪਾਂ ਨੂੰ ਕੈਂਪ ਵਾਸਤੇ ਜਾਣਕਾਰੀ ਦੇਣਗੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚੀਆਂ ਸੰਗਤਾਂ ਦਾ, ਤੁਹਾਡੀ ਟੀਮ ਦਾ ਧੰਨਵਾਦ ਕਰਦੇ ਹਾਂ। ਟੀਮ ਆਗਾਜ਼ ਸਮਾਜ ਸੇਵੀ ਗਰੁੱਪ, ਜੋ ਟੀਮ ਆਗਾਜ਼ ਦਾ ਸਮਾਜ ਸੇਵੀ ਗਰੁੱਪ ਹੈ, ਇਹਦਾ ਕਿਸੇ ਧਰਮ, ਕਿਸੇ ਜਾਤ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਿਰਫ ਇਨਸਾਨੀਅਤ ਨੂੰ ਸਮਰਪਿਤ ਇਹ ਟੀਮ ਆਗਾਜ਼ ਅਸੀਂ ਨੌਜਵਾਨਾਂ ਨੇ ਤਿਆਰ ਕੀਤੀ ਹੈ।
ਹਾਂਜੀ ਇਨਸਾਨੀ
ਬਹੁਤ ਬਹੁਤ ਧੰਨਵਾਦ ਹੈ, ਜਿਹਦੇ ਵਿੱਚ ਅਸੀਂ ਪਹਿਲਾਂ ਵੀ ਕਾਫੀ ਪੁੰਨਦਾਨ ਦੇ ਕੰਮ ਕਰ ਚੁੱਕੇ ਹਾਂ ਚੁੱਕੇ ਹਾਂ। ਅੱਜ ਇਸ ਖੂਨਦਾਨ ਕੈਂਪ ਦੇ ਵਿੱਚ ਵਲੰਟੀਅਰਾਂ ਦਾ ਜੋਸ਼ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਪਹਿਲੇ ਘੰਟੇ ਦੇ ਵਿੱਚ ਲਗਭਗ ਪੈਂਤੀ ਚਾਲੀ ਖੂਨਦਾਨ ਹੋ ਚੁੱਕੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ, ਤੁਹਾਡਾ ਹੀ ਬੜਾ ਧੰਨਵਾਦ ਆ, ਤੁਸੀਂ ਕਿੰਨੇ ਦਿਨਾਂ ਤੋਂ ਪ੍ਰਮੋਸ਼ਨ 'ਚ ਲੱਗੇ ਹੋਏ ਹੋ, ਸਟੇਟਸ ਲਾਉਂਦੇ ਹੋ, ਆਪਦੀ ਐਡ ਕਰ ਰਹੇ ਹੋ ਸਾਡੀ।
ਹਾਂਜੀ
ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਦਾ ਟੀਮ ਵਰਕ ਹੈ, ਇੱਕ ਬੰਦੇ ਦਾ ਨਹੀਂ।
ਠੀਕ
ਦੇਖੋ, ਸਾਨੂੰ ਹੌਸਲਾ ਮਿਲਿਆ, ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਸਾਡੇ ਦਿਮਾਗ ਦੇ ਵਿੱਚ ਨੇ ਵੀ ਜੋ ਸਮਾਜ ਸੇਵੀ ਕੰਮ ਨੇ ਛੋਟੇ ਛੋਟੇ ਜੋ ਪਿੰਡ ਲੈਵਲ ਤੇ ਨੇ, ਜਿਵੇਂ ਇੱਕ ਅੰਗਹੀਣ ਨੇ ਜੋ ਘਰੇ ਹੀ ਬੈਠੇ ਨੇ, ਜਿਨ੍ਹਾਂ ਨੇ ਸਮਾਜ ਦੀ ਮਤਲਬ ਇਹ ਲਾਈਨ ਦੇ ਵਿੱਚ ਆਈ ਨਹੀਂ, ਉਹਨਾਂ ਨੂੰ ਇੱਕ ਦਿਨ ਅਸੀਂ ਉਹਨਾਂ ਦਾ ਦਿਨ ਰੱਖਿਆ ਕਰਾਂਗੇ। ਸਿਰਫ ਉਹਨਾਂ ਦਾ ਦਿਨ ਹੀ ਹੋਊਗਾ ਉਹ, ਇੱਕ ਦਿਨ ਰੱਖਾਂਗੇ ਅਸੀਂ ਇਸ ਟੀਮ ਵੱਲੋਂ ਵੀ ਜੋ ਮਤਲਬ ਆਪਣੇ ਨਾਲ ਸੀਰੀ ਪਾਰੀ ਰਲਦੇ ਨੇ, ਆਪਣੇ ਸਾਲ ਭਰ ਸੇਵਾ ਕਰਦੇ ਨੇ, ਇੱਕ ਦਿਨ ਅਸੀਂ ਜਿਵੇਂ ਇੱਕ ਜੇਠ ਦਾ ਦਿਨ ਹੈ, ਉਹਨਾਂ ਨੂੰ ਸਮਰਪਿਤ ਉਹਨਾਂ ਨੂੰ ਮਿਲਿਆ ਕਰਾਂਗੇ।
ਹਾਂਜੀ ਠੀਕ
ਸਾਡੀ ਸਕੀਮ ਹੈ, ਮਤਲਬ ਇਸ ਤਰ੍ਹਾਂ ਹੀ ਜੇ ਸਾਨੂੰ ਉਤਸ਼ਾਹ ਮਿਲਦਾ ਮਤਲਬ ਰਿਹਾ, ਇਸੇ ਤਰ੍ਹਾਂ ਸਾਨੂੰ ਲੋਕਾਂ ਦਾ ਪਿਆਰ ਮਿਲਦਾ ਰਿਹਾ, ਜਿਹੜੀਆਂ ਭੈਣਾਂ ਦੇ ਭਰਾ ਨਹੀਂ ਹੈਗੇ ਉਹਨਾਂ ਨੂੰ ਅਸੀਂ ਆਪ ਜਾ ਕੇ ਮਤਲਬ ਉਹ ਦੇ ਕੇ ਆਇਆ ਕਰਾਂਗੇ ਸੰਧਾਰਾ ਜੀ, ਉਹਨਾਂ ਦੀਆਂ ਸ਼ੱਕਾਂ ਪੂਰਾਂਗੇ ਅਸੀਂ।
ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ।
ਸਾਡੀ ਸਕੀਮ ਹੈ ਵੀ ਜੋ ਕਮੀ ਸਮਾਜ ਦੇ ਵਿੱਚ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ, ਜਿਨ੍ਹਾਂ ਦੇ ਕੋਈ ਬਿਰਧ ਦੇ ਸਹਾਰਾ ਨਹੀਂ, ਉਹਨਾਂ ਦੇ ਬੱਚੇ ਬਣ ਕੇ ਅਸੀਂ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ।
ਸਾਨੂੰ ਸਹਿਯੋਗ ਦੀ ਲੋੜ ਹੈ, ਵੱਧ ਤੋਂ ਵੱਧ ਸਾਥ ਦਿਓ। ਸਾਡਾ ਕਿਸੇ ਧਰਮ, ਕਿਸੇ ਜਾਤ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਿਰਫ ਇਨਸਾਨੀਅਤ ਜਿੰਦਾਬਾਦ।
ਹਾਂਜੀ ਡਾਕਟਰ ਸਾਹਿਬ, ਇਹ ਉਪਰਾਲਾ ਕਰ ਰਹੇ ਹੋ, ਇਹ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਇਹ ਅੱਜ ਕੱਲ ਇਹ ਆਪਣੇ ਸਮਾਜ ਵਿੱਚੋਂ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ। ਅੱਜ ਕੱਲ ਜਿਹੜਾ ਇਹ ਦੌਰ ਹੈ, ਇਹ ਪੈਸੇ ਦੀ ਦੌਰ 'ਚ ਲੱਗਿਆ ਹੋਇਆ ਸਾਰਾ ਕੁਝ। ਇਹ ਲੋਕਾਂ ਇਹ ਆਪਣੇ ਜੇ ਤੁਸੀਂ ਅੱਗੇ ਹੋ ਕੇ ਕੰਮ ਕਰਦੇ ਆ ਤਾਂ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਵੀ ਸਮਰਪਿਤ ਹੋਊਗਾ ਇਹ, ਕਿਉਂਕਿ ਜੇ ਆਪਾਂ ਅੱਗੇ ਸਿਆਣੇ ਬੰਦੇ ਅੱਗੇ ਲੱਗਣਗੇ, ਕੋਈ ਪਿੰਡ ਦੇ ਪਤਵੰਤੇ ਸੱਜਣ ਅੱਗੇ ਲੱਗਣਗੇ, ਤਾਂ ਹੀ ਇਹ ਕੰਮ ਹੋ ਸਕਦਾ ਜੀ, ਨਹੀਂ ਤਾਂ ਇਹ ਚੱਲ ਹੀ ਨਹੀਂ ਸਕਦਾ।
ਇਹਦੀ ਇਹਦੀ ਇੱਕ ਵਜ੍ਹਾ, ਇੱਕ ਸਾਨੂੰ ਲੋੜ ਮਹਿਸੂਸ ਹੋਈ। ਆਪਣੇ ਪਿੰਡ ਇੱਕ ਡੈਥ ਹੋਈ ਸੀ ਸਵੇਰੇ ਛੇ ਵਜੇ ਲਗਭਗ, ਤੁਹਾਨੂੰ ਪਤਾ ਹੀ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ।
ਹਾਂਜੀ ਹਾਂਜੀ ਹਾਂਜੀ
ਤਾਂ ਉਹਦਾ ਬਾਰਾਂ ਵਜੇ ਤੱਕ ਉਹਨਾਂ ਦੇ ਘਰ ਕੋਈ ਪਹੁੰਚਿਆ ਨਹੀਂ ਸੀ, ਉਹਦੀ ਡੈਥ ਹੋਈ ਚੁੱਕੀ ਸੀ।
ਪਹੁੰਚਿਆ ਨਹੀਂ। ਹਾਂਜੀ
ਸਾਨੂੰ ਪਤਾ ਲੱਗਿਆ, ਅਸੀਂ ਨੇ ਸਾਰਾ ਉਹ ਹੰਭਲਾ ਮਾਰ ਕੇ ਉਹਦਾ ਸਾਢੇ ਤਿੰਨ ਚਾਰ ਵਜੇ ਸੰਸਕਾਰ ਕਰਾਇਆ, ਉਹਨਾਂ ਦਾ ਕਿਰਿਆ ਕਰਮ ਉਹਦੇ ਧਰਮ ਮੁਤਾਬਕ ਕਰਾਇਆ। ਤੇ ਸਾਨੂੰ ਉਦੋਂ ਲੱਗਿਆ ਵੀ ਲੋੜ ਹੈ।
ਹਾਂਜੀ ਲੋੜ ਹੈ।
ਜਿਵੇਂ ਹੁਣ ਬੱਚਿਆਂ ਦਾ ਦੌਰ ਹੈ ਬਾਹਰ ਜਾਣ ਦਾ, ਸਭ ਪਰਿਵਾਰਾਂ ਦੇ ਪਰਿਵਾਰ, ਇਕੱਲੇ ਬੱਚੇ ਬਾਹਰ ਜਾ ਰਹੇ ਨੇ, ਵੀ ਉਹਨਾਂ ਦੇ ਪਿੱਛੇ ਪਰਿਵਾਰ ਦਾ, ਕਿਉਂਕਿ ਉਹ ਉੱਥੇ ਹੁੰਦੇ ਨੇ ਨਾ, ਤਾਂ ਉਹਨਾਂ ਦਾ ਉੱਥੇ ਦਿਲ ਲੱਗਦਾ ਵੀ ਯਾਰ ਪਰਿਵਾਰ ਦਾ ਕੀ ਬਣੂ, ਇਹਨਾਂ ਦਾ ਉੱਥੇ ਰਹਿੰਦਾ।
ਹਾਂਜੀ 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 ਪਰਿਵਾਰ। ਹਾਂਜੀ ਹਾਂਜੀ ਨਾ
ਸਾਨੂੰ ਐਂ ਵੀ ਅਸਲ ਇਹ ਸਾਡੀ ਲੋੜ ਆਉਣ ਵਾਲੇ ਸਮੇਂ 'ਚ ਵੱਧ ਪਊਗੀ, ਜਿਵੇਂ ਬਾਹਰ ਜਾਣ ਦਾ ਬੀੜਾ ਚੱਕਿਆ ਹੋਇਆ ਹੈ, ਤੇ ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਵੀ ਅਸੀਂ ਹੁਣ ਤੋਂ ਆਪਦੀ ਤਿਆਰੀ ਰੱਖੀਏ, ਹੈਂਜੀ, ਤਾਂ ਜੋ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਸਹਿਯੋਗ ਦੇ ਸਕੀਏ।
ਹਾਂਜੀ ਲੋੜ ਹੈ। ਹਾਂਜੀ ਆਪਦੀ ਤਿਆਰੀ। ਇਹ ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ ਤੁਹਾਡਾ, ਤੇ ਅੱਗੇ ਤੋਂ ਅੱਗੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਅਸੀਂ।
ਬਾਕੀ ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ,
ਜੇ ਤੂੰ ਕਹੋਗੇ, ਜੇ ਤੁਸੀਂ ਉਪਰਾਲਾ ਅੱਗੇ ਲੱਗ ਕੇ ਕਰੋਗੇ ਤਾਂ ਤੁਹਾਡੇ ਨਾਲ ਅਸੀਂ ਚੱਲਣ ਨੂੰ ਜ਼ਰੂਰ ਤਿਆਰ ਹਾਂ। ਧੰਨਵਾਦ ਜੀ।
ਬਹੁਤ ਬਹੁਤ।
ਖੜ ਜਾਓ, ਉਰੇ ਆ ਜਾਓ। ਕੋਈ ਨਹੀਂ। ਨੌਜਵਾਨੀ ਚ ਉਤਸ਼ਾਹ ਹੈ ਖੂਨਦਾਨ ਕੈਂਪ ਦਾ
ਸਤਿ ਸ਼੍ਰੀ ਅਕਾਲ ਜੀ। ਅਸੀਂ ਕਣਕਵਾਲ ਭੰਗੂਆਂ ਤੋਂ ਪਿੰਡ ਦੇ ਸਮੂਹ ਨਾਲ ਆਗਾਜ਼ ਟੀਮ ਦੇ ਉਪਰਾਲੇ ਨਾਲ ਇਹ ਬਲੱਡ ਕੈਂਪ ਲਗਾ ਰਹੇ ਹਾਂ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਗ੍ਰਾਮ ਪੰਚਾਇਤ ਤੇ ਪਿੰਡ ਨਗਰ ਵਾਸੀਆਂ ਦਾ, ਤਾਂ ਜੋ ਸਾਨੂੰ ਇਹ ਸ਼ਲਾਘਾਯੋਗ ਕੰਮ ਕਰਨ ਦਾ ਮੌਕਾ ਮਿਲਿਆ ਹੈ। ਤੇ ਵੱਧ ਤੋਂ ਵੱਧ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਬਈ ਇਹੋ ਜਿਹੇ ਕੰਮਾਂ 'ਚ ਸਾਥ ਦਿਆ ਕਰੋ, ਤਾਂ ਜੋ ਆਪਾਂ ਅੱਗੇ ਤੋਂ ਹੋਰ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਕੋਈ ਕੈਂਸਰ ਕੈਂਪ ਜਾਂ ਇਹੋ ਜਿਹੇ ਮਤਲਬ ਕਿ ਕੈਂਪਾਂ ਨੂੰ ਅਗਾਂਹ ਵਧੂ ਸੋਚ ਨਾਲ ਲੈ ਕੇ ਚੱਲੀਏ।
ਅੱਗੇ ਤੋਂ। ਹਾਂ ਅੱਛਾ।
ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਨਗਰ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਤੇ ਸਾਡੇ ਕੋਲ ਪਹਿਲੇ ਦਿਨ ਹੀ ਸਾਡੇ ਪਿੰਡ ਦੇ ਵਿੱਚ ਫਸਟ ਇਹ ਖੂਨਦਾਨ ਕੈਂਪ ਲੱਗਿਆ। ਪਹਿਲੇ ਦਿਨ ਹੀ ਸਾਡੇ ਕੋਲ ਡੇਢ ਦੋ ਸੌ ਮਰੀਜ਼ ਸਾਡੇ ਪਿੰਡ ਪਿੰਡ ਵਿੱਚੋਂ ਆਇਆ। ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਤੇ ਇੰਨਾ ਮਾਣ ਮਿਲਦਾ ਹੈ, ਤਾਂ ਜੋ ਅਸੀਂ ਅੱਗੇ ਤੋਂ ਵੀ ਲੋਕਾਂ ਨੂੰ ਅੱਗੇ ਤੋਂ ਵੀ ਕੈਂਪ ਲਵਾਉਣ ਲਈ ਸਾਨੂੰ ਇੰਨੀ ਜ਼ਿਆਦਾ ਹੈਲਪ ਕਰ ਰਹੇ ਨੇ। ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਨਗਰ ਦਾ, ਸਾਡੇ ਦਾ ਪਿੰਡ।
ਹਾਂਜੀ ਡਾਕਟਰ ਸਾਹਿਬ, ਜਿਹੜਾ ਇਹ ਉਪਰਾਲਾ ਕੀਤਾ ਗਿਆ ਇਹ ਪਿੰਡ ਦੇ ਸਹਿਯੋਗ ਨਾਲ, ਇਹ ਤੁਹਾਨੂੰ ਕਿਵੇਂ ਲੱਗਦਾ ਉਪਰਾਲਾ?
ਹਾਂਜੀ, ਇਹ ਸਾਨੂੰ ਤਾਂ ਬਹੁਤ ਵਧੀਆ ਲੱਗਦਾ, ਜਿਵੇਂ ਪਿੰਡ ਦੇ ਸਾਨੂੰ ਸਹਿਯੋਗ ਦਿੱਤਾ ਹੈ, ਇਸ ਹਿਸਾਬ ਨਾਲ ਤਾਂ ਅਸੀਂ ਬਹੁਤ ਜ਼ਿਆਦਾ ਵਧੀਆ ਸਮਝਾਂਗੇ। ਅਸੀਂ ਸਾਰੇ ਵੀ ਜੱਤ ਤੋਂ ਹਰ ਚੀਜ਼ ਤੋਂ ਸਰਪੰਚੀ, ਪੰਚਾਇਤ ਸਾਰੇ ਮਤਲਬ ਕਿ ਸਾਡੇ ਨਾਲ ਨੇ, ਨਵੀਂ ਪੁਰਾਣੀ ਪੰਚਾਇਤ ਸਾਡੇ ਨਾਲ ਹੈ। ਬਹੁਤ ਵਧੀਆ ਸਹਿਯੋਗ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਸਾਰੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਇਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਇਹ ਤੋਂ ਵੱਧ ਤਾਂ ਹੈ ਹੀ ਨਹੀਂ ਇਹ।
ਮੁੜ- ਬਿਲਕੁਲ ਜੀ, ਇਸ ਵਾਸਤੇ ਅਸੀਂ ਯਕੀਨ ਮੰਨੋ, ਇਹ ਅਗਲੀ ਵਾਰ ਜੋ ਵੀ ਕੁਝ ਕਰਨਾ ਹੈ, ਅੱਖਾਂ ਦਾ ਕੈਂਪ ਲਾਉਣ ਦੀ ਸਕੀਮ ਹੈ ਸਾਡੀ, ਉਹਦੇ ਵਾਸਤੇ ਅਸੀਂ ਬਹੁਤ ਹੀ ਵਧੀਆ ਕਰਾਂਗੇ ਇਦੋਂ ਵੀ।
ਵਧ ਕੇ ਹੋਊਗਾ। ਹਾਂਜੀ
ਤੇ ਕੋਈ ਇਸ ਤਰ੍ਹਾਂ ਦੀ ਹੈ ਨਹੀਂ ਗੀ, ਸਾਡੇ ਨਾਲ ਤੁਸੀਂ ਦੇਖ ਹੀ ਰਹੇ ਹੋ, ਬਹੁਤ ਖੁਸ਼, ਹਰ ਇੱਕ ਬੰਦਾ ਖੁਸ਼ ਹੈ।
ਹਾਂਜੀ
ਸਾਡੇ ਲੇਡੀਜ਼ ਵੀ ਇੱਥੋਂ ਕਿਸੇ ਕੈਂਪ ਦੇ ਵਿੱਚ ਲੇਡੀਜ਼ ਖੂਨ ਨਹੀਂ ਕਢਾਉਂਦੇ ਹੁੰਦੇ, ਇਹਦੇ ਵਿੱਚ ਸਾਡੀਆਂ ਮਾਈਆਂ ਭੈਣਾਂ ਵੀ ਖੂਨ ਕਢਾ ਕੇ ਜਾ ਰਹੀਆਂ।
ਠੀਕ ਹੈ ਜੀ।
ਬਚਾਈ ਸਕੇ, ਬਚਾਈ ਜਾ ਸਕੇ, ਕਿਉਂਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਕੌਮ ਲਈ ਆਪਣਾ ਪੂਰਾ ਪਰਿਵਾਰ ਦਾਨ ਦਿੱਤਾ ਸੀ। ਉਹਨਾਂ ਦੀ ਯਾਦ ਨੂੰ ਸਮਰਪਿਤ, ਸਾਰਾ ਜੋੜ ਮੇਲੇ ਦੀ ਯਾਦ ਨੂੰ ਸਮਰਪਿਤ ਅੱਜ ਪਿੰਡ ਕਣਕਵਾਲ ਤੋਂ ਕੋਈ ਲੋੜਵੰਦਾਂ ਦੀ ਜਾਨ ਬਚਾਈ ਜਾ ਸਕੇ।
ਚੱਲ ਬਸ।
ਅਸੀਂ ਉਹਨਾਂ ਨੂੰ ਸੱਦਿਆ ਕਰਦੇ ਹਾਂ, ਉਹਨਾਂ ਨੂੰ ਗੌਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਉਹਨਾਂ ਦੇ ਬਾਬਾ ਦਾ ਉਹਨਾਂ ਦੇ ਪਿਤਾ ਦਾ ਮਨ। ਗੁਰੂ ਸਾਹਿਬਾਂ ਨੇ ਲਿਖਿਆ ਕਿ ਜਾਨੀ ਜਨੇ ਤੋਂ ਭਗਤ ਜਨ ਕਹਿ।
ਮਾਸਟਰ ਜੀ, ਦਿਓ ਇੱਕ ਮਿੰਟ ਮਾੜਾ ਜਿਹਾ ਆਇਓ।
ਹਾਂ ਹਾਂ ਹਾਂ।
ਮਾਸਟਰ ਜਸਵੀਰ ਸਿੰਘ ਜੀ ਸਾਡੇ ਨਾਲ ਨੇ ਜੀ। ਹਾਂਜੀ ਮਾਸਟਰ ਜੀ, ਕਿਵੇਂ ਲੱਗਿਆ ਤੁਹਾਨੂੰ ਉਪਰਾਲਾ ਇਹ?
ਸਾਡੇ ਜੋ ਫਾਊਂਡੇਸ਼ਨ ਹੈ ਨੇਕੀ ਫਾਊਂਡੇਸ਼ਨ ਬੁਢਲਾਡਾ ਤੇ ਸਮੂਹ ਆਗਾਜ਼ ਟੀਮ ਕਣਕਵਾਲ ਭੰਗੂਆਂ ਨਾਲ ਮਿਲ ਕੇ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਅੱਜ ਪਹਿਲਾ ਵਿਸ਼ਾਲ ਖੂਨਦਾਨ ਕੈਂਪ ਹੈ ਜੋ ਪਿੰਡ ਦੇ ਸਹਿਯੋਗ ਨਾਲ ਲਾਇਆ ਗਿਆ, ਜਿਸ ਵਿੱਚ ਸਮੁੱਚੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਹਾਂਜੀ।
ਸੋ ਅਸੀਂ ਸਾਡੇ ਸਾਰੇ ਹੀ ਖੂਨਦਾਨੀਆਂ ਨੂੰ ਬਹੁਤ ਜ਼ਿਆਦਾ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਹ ਟਾਈਮ ਕੱਢ ਕੇ ਖੂਨਦਾਨ ਦਾ ਬੜਾ ਜਜ਼ਬਾ ਦਿਖਾਇਆ ਗਿਆ, ਕਿਉਂਕਿ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ, ਜਾਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਤਾਂ ਉਹ ਮਾਵਾਂ, ਉਹ ਪਿਓ ਧੰਨ ਹਨ ਜਿਨ੍ਹਾਂ ਦੇ ਬੱਚੇ ਇਹ ਸਮਾਜ ਸੇਵੀ ਕੰਮਾਂ ਦੇ ਵਿੱਚ ਅੱਗੇ ਆਉਂਦੇ ਨੇ। ਖੂਨਦਾਨ ਕਰਨ ਦੇ ਫਾਇਦੇ ਕੀ ਨੇ? ਖੂਨਦਾਨ ਕਰਨ ਨਾਲ ਜੋ ਸਾਡੇ ਸੈੱਲ ਹਨ, ਜੋ ਪੁਰਾਣੇ ਸੈੱਲ ਹਨ, ਉਹ ਨਵੇਂ ਸੈੱਲ ਬਣਦੇ ਹਨ ਤੇ ਆਪਣੇ ਪੂਰੇ ਸਰੀਰ ਦੇ ਜੋ ਟੈਸਟ ਹਨ ਉਹ ਬਿਲਕੁਲ ਫ੍ਰੀ ਦੇ ਵਿੱਚ ਹੁੰਦੇ ਹਨ। ਤੇ ਜਦੋਂ ਉਹ ਕਿਸੇ ਨੂੰ ਖੂਨਦਾਨ ਦੇ ਲੋੜਵੰਦ ਨੂੰ ਲੱਗਦਾ ਹੈ ਤਾਂ ਉਹ ਇੱਕ ਬਹੁਤ ਵੱਡਾ ਆਪਣਾ ਉਪਕਾਰ ਹੋ ਜਾਂਦਾ ਹੈ। ਤਾਂ ਉਹਦੀਆਂ ਜਿਹੜੀਆਂ ਇਮਾਮ ਬਹੁਤ ਜ਼ਿਆਦਾ ਅਸੀਸਾਂ ਨੇ, ਦੁਆਵਾਂ ਨੇ, ਜਦੋਂ ਕਿਸੇ ਨੂੰ ਉਹ ਲੋੜਵੰਦ ਨੂੰ ਲੱਗਦਾ ਤਾਂ ਉਹ ਤੁਹਾਨੂੰ ਲੱਗਦੀਆਂ ਨੇ। ਇਸ ਕਰਕੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਹਰ ਤੰਦਰੁਸਤ ਵਿਅਕਤੀ ਤਿੰਨ ਮਹੀਨਿਆਂ ਬਾਅਦ ਖੂਨਦਾਨ ਕਰ ਸਕਦਾ ਹੈ। ਤਾਂ ਅੱਗੇ ਵੀ ਇਹ ਪਹਿਲਾ ਖੂਨਦਾਨ ਕੈਂਪ ਹੈ। ਅਸੀਂ ਦੁਆ ਕਰਦੇ ਹਾਂ ਕਿ ਅਗਲਾ ਵੀ ਜਲਦੀ ਜੋ ਕੈਂਪ ਹੈ ਅਸੀਂ ਤਿੰਨ ਜਾਂ ਚਾਰ ਮਹੀਨਿਆਂ ਬਾਅਦ ਲਾਈਏ ਤਾਂ ਕਿ ਵੱਧ ਤੋਂ ਵੱਧ ਲੋੜਵੰਦਾਂ ਦੀ ਮਦਦ ਕੀਤੀ ਜਾ ਸਕੇ।
ਇਸ ਤੋਂ ਇਲਾਵਾ ਤੁਹਾਡਾ ਕੋਈ ਹੋਰ ਵੀ ਕੋਈ ਕੰਮ ਕਰ ਰਹੇ ਹੋ ਤੁਸੀਂ ਕੀ ਸਿਸਟਮ?
ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਜਲਦੀ, ਕਿਉਂਕਿ ਆਪਣੇ ਜੋ ਅੱਖਾਂ ਦੀ ਪ੍ਰੋਬਲਮ ਹੈ ਬਹੁਤ ਜ਼ਿਆਦਾ ਆਉਂਦੀ ਹੈ। ਅਸੀਂ ਅਗਲਾ ਜੋ ਕੈਂਪ ਹੈ, ਜਿੱਦਾਂ ਜਿੱਦਾਂ ਮੌਸਮ ਠੀਕ ਹੁੰਦਾ ਗਿਆ ਤਾਂ ਅਸੀਂ ਇੱਕ ਮਹੀਨੇ ਦੇ ਬਾਅਦ ਅੱਖਾਂ ਦਾ ਜਿਹੜਾ ਆਪਰੇਸ਼ਨ ਹੈ ਉਹਨਾਂ ਦਾ ਅਸੀਂ ਇੱਕ ਵੱਡਾ ਕੈਂਪ ਉਹ ਵੀ ਲਗਾਵਾਂਗੇ।
ਹਾਂਜੀ, ਧੰਨ ਧੰਨਵਾਦ ਜੀ। ਇਹ ਸਨ ਮਾਸਟਰ ਜਸਵੀਰ ਸਿੰਘ ਜੀ, ਨੇਕੀ ਫਾਊਂਡੇਸ਼ਨ ਬੁਢਲਾਡਾ ਤੋਂ। ਧੰਨਵਾਦ ਜੀ।
ਠੀਕ। ਪਹਿਲੀ ਵਾਰੀ ਕੱਢਣਾ ਜੋ ਖੂਨ ਹੈ ਹੀ ਬੜਾ।
ਆ ਕੋਲੇ ਟਾਟਾ ਹਟ ਜਾ, ਬਣਾ ਦੀ ਕਾਲੇ ਵੀਡੀਓ ਮੇਰੀ ਵਾਲੀ ਜੀ।
ਹਾਂ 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 ਉਹ ਤਾਂ ਹੈ। ਉਹ ਨਹੀਂ ਚੜ੍ਹਦੀ ਹੈਗੀ ਇਕੱਠੀ। ਹਾਂ ਹਾਂਜੀ ਹਾਂ, ਇਹ ਤਾਂ ਹੈ, ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ।
ਬਹੁਤ ਬਹੁਤ ਧੰਨਵਾਦ
ਹੂੰ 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 ਹਾਂਜੀ ਹਾਂ, ਇੱਥੇ ਮੇਲਾ ਹੁੰਦਾ ਜੀ ਸਾਲਾਨਾ ਜੀ।
ਮੈਂ ਵੀ ਕਰਾਉਣਾ, ਮੈਂ ਵੀ ਲਿਖਿਆ ਤਾਂ ਨਾ ਮਾੜੀ ਵੀਡੀਓ ਬਣਾ ਦੀ ਪਹਿਲਾਂ।
ਹੁਣ ਆਪਾਂ ਹਰ ਹਰ ਵਾਰੀ ਪੱਕਾ ਕਰਤਾ ਜੀ ਇੱਥੇ, ਹਾਂ ਪੱਕੀ ਕਰਤਾ। ਹਾਂ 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 ਹਾਂਜੀ ਹਾਂ, ਬਸ ਸਾਰੇ ਇੱਕ ਤਾਂ ਬ- ਮਤਲਬ ਮੁਲਾਜ਼ਮ ਹੀ ਆ ਗਏ ਸੀ ਸਾਰੇ, ਜਿਹੜੇ ਪਿੰਡ ਦੀ, ਸਾਡੇ ਪਿੰਡ ਦੀ ਅਲੱਗ ਟੀਮ ਬਣੀ ਹੋਈ ਹੈਗੀ।
ਕਰ ਰਹੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਟੀਮ ਆਗਾਜ਼ ਵੱਲੋਂ। ਬਹੁਤ ਬਹੁਤ ਧੰਨਵਾਦ ਹੈ ਜੀ।
ਕਹਿਣਾ ਨਹੀਂ ਸੀਗਾ। ਹੈਲੋ ਗੁਰਦੀਪ, ਕੀ ਹਾਲ ਹੈ? ਠੀਕ ਆ, ਆ ਜਾਓ ਇੱਥੇ ਕਰਾ ਲਓ ਰਜਿਸਟਰ।
ਜਿਹੜਾ ਵੀ ਮੈਂਬਰ ਖੂਨਦਾਨ ਕਰ ਰਿਹਾ ਜੀ, ਉਹਨਾਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ ਟੀਮ ਆਗਾਜ਼ ਵੱਲੋਂ, ਤਾਂ ਜੋ ਹੌਸਲਾ ਅਫਜ਼ਾਈ ਹੁੰਦੀ ਰਹੇ ਸਭ ਦੀ।
ਹਾਂ, ਚਾਹ ਲੈ ਲਓ ਪਹਿਲਾਂ। ਚਾਹ ਦੁੱਧ, ਕੀ ਹਾਲ ਹੈ ਵੀਰੇ? ਬਾਜਾ ਇੱਧਰ ਕੁਰਸੀ ਲੈ ਲਓ। ਲੈ ਲਓ। ਹੈਪੀ, ਇੱਧਰ ਚਾਹ ਦਿਓ ਗੁਰਦੀਪ ਉਹਨਾਂ ਨੂੰ।
ਐਨ ਆਰ ਆਈ ਬਾਈ ਆਪਣੇ ਬਾਹਰੋਂ ਆਏ ਨੇ, ਇਹਨਾਂ ਦੀ ਵੀਡੀਓ ਬਣਾ ਕੇ ਭੇਜ।
ਅੱਛਾ,
ਸੋ ਦਸ ਇਹ ਉਹਨਾਂ ਮੁੰਡਾ।
ਮਾਸਟਰ ਸਪੀਕਰ ਲਾ ਲਿਆ ਜੀ ਆਪਣੇ?
ਡਾਕਟਰ ਸਾਹਿਬ ਹੋ ਜਾਓ ਨਾਲ।
ਲਾ ਲਾਏ ਨਹੀਂ ਮੈਂ ਇੱਕ ਰਿਪੋਰਟ। ਹਾਂਜੀ, ਇਹ ਐਨ ਆਈ ਪਰਿਵਾਰ ਆਏ ਨੇ ਸਾਡੇ ਕੋਲੇ ਜੀ, ਉਹਨਾਂ ਨੇ ਵੀ ਖੂਨਦਾਨ ਕੀਤਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ
ਟੀਮ ਆਗਾਜ਼ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਉਹਨਾਂ ਦਾ।
ਟੀਮ।
ਸਮੂਹ ਸਮਾਜ ਸੇਵਾ ਪ੍ਰਬੰਧ ਨੇ ਸਾਡੇ ਇਹਨਾਂ ਲਈ ਵੀ ਸਰਦਾਰ ਨੇ ਦਸ ਹਜ਼ਾਰ ਰੁਪਇਆ ਭਾਈ ਸਾਡੀ ਟੀਮ ਨੂੰ ਦਾਨ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਦਿੰਦੇ ਹਾਂ ਗਹਿਰਾਈਆਂ ਤੋਂ ਤੇ ਸਮਾਜ ਸੇਵਾ ਦੇ ਕੰਮ ਕਰਦੇ ਰਹੋ, ਪੈਸੇ ਦੀ ਲੋੜ ਨਹੀਂ ਆਉਣ ਦੇਵਾਂਗੇ। ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਸਰਦਾਰ ਦਾ। ਖੂਨਦਾਨ ਦੇ ਕੇ ਗਏ ਨੇ, ਦਾਨ ਦੇ ਕੇ ਗਏ ਨੇ।
ਇਹ ਐਨ ਆਈ ਪਰਿਵਾਰ ਹੈ ਜੀ ਸਾਡੇ ਕੋਲ ਆਇਆ ਬਾਹਰੋਂ, ਇਹਨਾਂ ਨੇ ਤੌਰ ਤੇ ਦਸ ਹਜ਼ਾਰ ਦੀ ਸਹਾਇਤਾ ਵੀ ਕੀਤੀ ਹੈ ਤੇ ਟੀਮ ਆਗਾਜ਼ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ। ਧੰਨਵਾਦ ਇਹਨਾਂ ਦਾ ਸਾਡੇ ਇੱਥੇ ਪਹੁੰਚਣ ਤੇ ਪਿੰਡ ਵਿੱਚ।
ਸਾਡੀ ਟੀਮ ਨੂੰ ਦਾਨ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਦਿੰਦੇ ਹਾਂ ਗਹਿਰਾਈਆਂ ਤੋਂ ਤੇ ਸਮਾਜ ਸੇਵਾ ਦੇ ਕੰਮ ਕਰਦੇ ਰਹੋ, ਪੈਸੇ ਦੀ ਲੋੜ ਨਹੀਂ ਆਉਣ ਦੇਵਾਂਗੇ। ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਸਰਦਾਰ ਦਾ। ਖੂਨਦਾਨ ਦੇ ਕੇ ਗਏ ਨੇ, ਦਾਨ ਦੇ ਕੇ ਗਏ ਨੇ।
ਇਹ ਐਨ ਆਈ ਪਰਿਵਾਰ ਹੈ ਜੀ ਸਾਡੇ ਕੋਲ ਆਇਆ ਬਾਹਰੋਂ, ਇਹਨਾਂ ਨੇ ਤੌਰ ਤੇ ਦਸ ਹਜ਼ਾਰ ਦੀ ਸਹਾਇਤਾ ਵੀ ਕੀਤੀ ਹੈ ਤੇ ਟੀਮ ਆਗਾਜ਼ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ। ਧੰਨਵਾਦ ਇਹਨਾਂ ਦਾ ਸਾਡੇ ਇੱਥੇ ਪਹੁੰਚਣ ਤੇ ਪਿੰਡ ਵਿੱਚ। ਧੰਨਵਾਦ ਹੈ ਜੀ।
ਹਾਂ ਹਾਂ ਹਾਂ,
ਹੈਂ
ਲੈ ਆ
ਲਾ ਦੋ ਪਹਿਲਾਂ, ਲਾ ਦਿੰਦੇ ਕੋਈ ਨਾ।
ਇਹਨਾਂ ਨੂੰ ਸਾਡੀ ਬਹੁਤ ਬਹੁਤ ਧੰਨਵਾਦ ਹੈ। ਇਹ ਨਾਮ ਜਿਹੜਾ ਤੁਹਾਨੂੰ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਇਹ ਬੇਟੀ
ਗੁਰ- ਹਾਂਜੀ, ਸਾਡੇ ਸੋਨੂੰ ਭਰਾ ਖੂਨਦਾਨ ਕਰ ਰਹੇ ਨੇ, ਆਪਣੇ ਨਾਲ ਗੱਲ ਕਰਾਂਗੇ। ਹਾਂਜੀ ਸੋਨੂ ਜੀ, ਤੁਸੀਂ ਖੂਨ ਇਹ ਪਹਿਲੀ ਵਾਰ ਦਾਨ ਕੀਤਾ ਜਾਂ ਪਹਿਲਾਂ ਵੀ ਕਰ ਰਹੇ ਕੀਤਾ ਜੀ ਕਦੇ?
ਪਹਿਲਾਂ ਵੀ ਕਰਿਆ ਜੀ ਆਪਣਾ ਦੋ ਤਿੰਨ ਵਾਰੀ।
ਅੱਛਾ, ਕਿਵੇਂ ਲੱਗ ਰਿਹਾ ਖੂਨਦਾਨ ਕਰਕੇ ਤੁਹਾਨੂੰ?
ਬਹੁਤ ਵਧੀਆ ਫੀਲ ਹੁੰਦਾ ਵੀ ਆਪਣੇ 'ਚ ਨਵਾਂ ਖੂਨ ਆਉਂਦਾ ਫਿਰ ਆਪਣੇ 'ਚ।
ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਵੀ ਆਪਾਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਕ ਇੱਕ ਵਾਰੀ ਸਾਰੇ ਕਰਨ, ਖੂਨਦਾਨ ਕਰਨ ਆਪਦਾ।
ਠੀਕ ਹੈ ਜੀ, ਓਕੇ, ਧੰਨਵਾਦ।
ਹਾਂਜੀ ਹਾਂਜੀ।
ਸਾਬਕਾ ਸਰਪੰਚ ਸਰਜੀਤ ਸਿੰਘ ਜੀ ਦਾ ਟੀਮ ਵੱਲੋਂ ਸਨਮਾਨ ਕੀਤਾ ਗਿਆ ਜੀ। ਵੈਸੇ ਜਾਜੂ ਕੁੱਟ ਆਇਆ ਸਾਰਾ ਜ਼ੋਰ ਲੱਗ ਰਿਹਾ ਸਾਰਾ ਬੋਲ ਬੋਲ ਕੇ, ਨੂੰ ਪਤਾ ਨਹੀਂ ਲੱਗ ਰਿਹਾ। ਬਹੁਤ ਸਹਿਯੋਗ ਦਿੰਦੇ ਨੇ, ਨੇਕ ਉਪਰਾਲੇ ਕੰਮ ਕਰਦੇ ਨੇ ਜੀ। ਧੰਨਵਾਦ ਹੈ ਜਗਮੇਲ ਸਿੰਘ ਜੀ ਦਾ। ਗੱਲ ਕਰ ਲਈ ਸਕੀ ਨਾਲ, ਪਹਿਲਾਂ ਗੱਲ ਕਰ ਲਈ ਸਕੀ ਨਾਲ ਮਾੜੀ ਇੱਕ ਮਿੰਟ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖਦੇ ਹੋਏ ਬਹੁਤ ਵੱਡੀ ਖੂਨ ਚੋਰੀ ਤੇ ਬਹੁਤ ਵੱਡੇ ਉਪਰਾਲਿਆਂ ਦੇ ਨਾਲ ਅੱਜ ਕਿਸੇ ਦੀ ਜ਼ਿੰਦਗੀ
ਸਾਡਾ ਭਰਾ ਹੈਪੀ ਸਿੰਘ ਜੀ ਜਿਹੜਾ ਕਿ ਬਹੁਤ ਸੇਵਾ ਸਹਿਯੋਗ ਕਰ ਰਿਹਾ, ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈਪੀ ਸਿੰਘ ਜੀ ਦਾ।
ਅੱਜ ਸਾਡੇ ਨੌਜਵਾਨ ਦੀ
ਹਾਂਜੀ, ਸਾਡੇ ਨਾਲ ਪਹੁੰਚੇ ਨੇ ਜੀ ਡਾਕਟਰ ਸਖੀ ਮਾਨ ਜੀ, ਉਹਨਾਂ ਦਾ ਧੰਨਵਾਦ ਹੈ। ਹਾਂਜੀ ਡਾਕਟਰ ਸਾਹਿਬ, ਕੈਂਪ ਬਾਰੇ ਕੀ ਕਹਿਣਾ ਚਾਹੋਗੇ ਜੀ?
ਕੈਂਪ ਦੇਖੋ ਜੀ, ਇੱਕ ਇੱਕ ਲੋਕ ਭਲਾਈ ਕੈਂਪ ਆ ਆਪਣੇ ਪਿੰਡ ਪੱਧਰ ਤੇ।
ਜੀ
ਮੈਂ ਤਾਂ ਕਹਿੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਇਦਾਂ ਦੇ ਨੌਜਵਾਨ ਉਪਰਾਲਾ ਕਰਨ ਹਨਾ, ਖੂਨਦਾਨ ਦੇ ਨਾਲ ਦਾਨ ਦੇਣ ਨਾਲ ਦੇਖੋ ਕਿਸੇ ਦਾ ਕੋਈ ਘਟਦਾ ਤਾਂ ਕੁਝ ਨਹੀਂ ਹੈਗਾ, ਖੂਨ ਤਾਂ ਆਪਣਾ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਪੂਰਾ ਹੋ ਜਾਂਦਾ ਹੈਗਾ, ਠੀਕ ਹੈ, ਕਿਸੇ ਦੀ ਜ਼ਿੰਦਗੀ ਬਚ ਜਾਂਦੀ ਹੈਗੀ।
ਹਾਂਜੀ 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 ਠੀਕ ਹੈ ਜੀ। ਹਾਂਜੀ ਹਾਂਜੀ
ਉਹ ਮੌਕੇ ਤੇ ਆਪਾਂ ਹੁਣ ਕਿਸੇ ਦਾ ਬਾਈ ਚਾਂਸ ਐਕਸੀਡੈਂਟ ਹੋ ਗਿਆ ਹਨਾ, ਮੌਕੇ ਤੋਂ ਆਪਾਂ ਬੰਦੇ ਲੱਭਦੇ ਆ, ਉਦੋਂ ਨਹੀਂ ਪਹੁੰਚ ਪਹੁੰਚਦੇ ਮੌਕੇ ਤੇ, ਜਦੋਂ ਹਸਪਤਾਲਾਂ ਦੇ ਵਿੱਚ ਪਿਆ ਹੁੰਦਾ ਉਹ ਜਰਕਤ ਨੇ ਲੱਗ ਜਾਂਦਾ ਉੱਥੇ, ਠੀਕ ਹੈ ਜੀ।
ਹਾਂਜੀ ਹਾਂਜੀ ਪਹੁੰਚਦੇ ਹੋਵਾਂਗੇ ਲੱਗ ਗਿਆ। ਹਾਂਜੀ
ਇਹੀ ਚੀਜ਼ ਹੈਗੀ ਵੀ ਆਪਾਂ ਵੱਧ ਤੋਂ ਵੱਧ ਇਹ ਚੀਜ਼ਾਂ ਨੂੰ ਆਪਾਂ ਕਹੀਏ ਵੀ ਲੋਕ ਯਾਰ ਵੀ ਹਨਾ ਬਲੱਡ ਬਲੱਡ ਵਾਸਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਉਹ ਕਰੀਏ ਵੀ ਯਾਰ ਆਪਣਾ ਵੀ ਬਲੱਡ ਵਾਸਤੇ ਤਾਂ ਯਾਰ ਗੱਲ ਜੀ ਬਣੀ ਕੱਟਣੀ ਪਊ।
ਹਾਂਜੀ ਹਾਂਜੀ ਧੰਨਵਾਦ ਕਰਦੇ ਹਾਂ ਖੂਨਦਾਨ ਕੈਂਪ ਵਿੱਚ ਪਹੁੰਚਣ ਤੇ, ਬਹੁਤ ਬਹੁਤ ਸਹਿਯੋਗ ਹੈ ਇਹਨਾਂ ਦਾ ਵੀ। ਤੇ ਟੀਮ ਆਗਾਜ਼ ਵੱਲੋਂ ਸਾਡੇ ਜਾਜ਼ਮ ਸਿੰਘ ਮੰਡੇਰ ਜੀ ਤੇ ਉਹਨਾਂ ਦੇ ਮੈਡਮ ਦਾ, ਪ੍ਰਿੰਸੀਪਲ ਮੈਡਮ ਦਾ ਸਨਮਾਨ ਕੀਤਾ ਜਾ ਰਿਹਾ ਜੀ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ? ਬੋਲ।
ਹਾਂਜੀ ਦੋਸਤੋ, ਟੀਮ ਆਗਾਜ਼ ਦਾ ਜੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਇਹ ਕੈਂਪ ਲਗਾਇਆ ਜੀ। ਇਸ ਨਾਲ ਬਹੁਤ ਫਾਇਦੇ ਨੇ। ਦੇਖੋ ਪਿੰਡ ਦੇ ਲੋਕ ਬਹੁਤ ਉਤਸ਼ਾਹ ਇਹਨਾਂ ਵਿੱਚ, ਬਹੁਤ ਦਾਨ ਕਰ ਰਹੇ ਨੇ ਖੂਨ ਜੀ। ਮੈਂ ਵੀ ਇਹ ਦੂਜੀ ਵਾਰ ਖੂਨ ਦਾਨ ਕਰ ਰਿਹਾ। ਖੂਨਦਾਨ ਕਰਨ ਦਾ ਕੋਈ ਨੁਕਸਾਨ ਨਹੀਂ ਹੈਗਾ, ਚੰਗਾ ਫਾਇਦੇ ਨੇ ਜੀ ਇਹਦੇ। ਇਸ ਨਾਲ ਸਰੀਰ ਖੂਨ ਬਹੁਤ ਜਲਦੀ ਪੂਰਾ ਹੋ ਜਾਂਦਾ ਹੈ। ਧੰਨਵਾਦ ਹੈ ਜੀ ਸਾਰੇ ਟੀਮ ਦਾ ਤੇ ਪਿੰਡ ਦਾ ਜੀ।
ਮੈਂ ਰੋਕ ਲਾ ਬਈ।
ਟੀਮ ਦਾ ਬੜਾ ਧੰਨਵਾਦ। ਰਵਿੰਦਰਪਾਲ ਰਵੀ ਸਾਡਾ ਭਤੀਜਾ ਜੀ, ਇਹ ਵੀ ਹਮੇਸ਼ਾ ਸਾਨੂੰ ਕਹਿੰਦਾ ਰਹਿੰਦਾ, ਚਾਚਾ ਸਮਾਜ ਸੇਵੀ ਕੰਮ ਕਰਿਆ ਕਰੋ। ਬੜਾ ਖੁਸ਼ ਹੈ, ਉਹਦੇ ਦਾ ਸਟੇਟਸ ਲਾਈ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ, ਬੜਾ ਧੰਨਵਾਦ ਹੈ ਖੂਨਦਾਨੀਆਂ ਦਾ।
ਇਹ ਸਾਡੇ ਆਰ ਕੇ ਜੇ ਟੀਵੀ ਦੇ ਓਨਰ ਰਵੀ ਗੁਰਵਿੰਦਰਪਾਲ ਸ਼ਰਮਾ ਖੂਨਦਾਨ ਕਰ ਰਹੇ ਨੇ।
ਠੀਕ ਹੈ ਜੀ। ਅੱਛਾ, ਨਾ ਵਧੀਆ ਜੀ।
ਇਹ ਕਣਕਵਾਲ ਭੰਗੂਆਂ ਦੇ ਡਾਕਟਰ ਸਾਹਿਬਾਨ।
ਵੇਟ ਕਰੋ ਭਾਜੀ, ਵੇਟ ਕਰੋ। ਓਕੇ ਜੀ। ਭਾਈ ਥੋੜਾ ਥੋੜਾ ਖੁੱਲਿਓ, ਖੁੱਲੇ ਖੁੱਲੇ ਹੋ। ਓਕੇ ਜੀ।
ਸਾਰੇ ਹੀ ਡਾਕਟਰ ਸਾਹਿਬਾਨਾਂ ਦਾ ਬਹੁਤ ਹੀ ਧੰਨਵਾਦ।
ਮੇਰੀ ਇਹਨਾਂ ਨਾਲ ਕਰਕੇ ਦੇਈ ਚੰਗਾ ਬੇਟਾ।
ਹਾਂਜੀ।
ਸਾਰਿਆਂ ਨਾਲ।
ਮਾੜਾ ਉੱਧਰ ਹੋ ਜਾਓ। ਹਾਂ।
ਕਰੀ ਉਹ ਬੋਲੂ ਮੈਂ।
ਤੇ ਖੂਨਦਾਨ ਕੈਂਪ ਤੇ ਆਰ ਜੀ ਕੇ ਟੀਵੀ ਵੱਲੋਂ ਟੀਮ ਪਹੁੰਚੀ ਤੇ ਉਹਨਾਂ ਨੇ ਵੀਡੀਓ ਕਵਰ ਕਰੀ।
ਹਾਂਜੀ ਦੋਸਤੋ, ਇਹ ਕੈਂਪ ਟੀਮ ਆਗਾਜ਼ ਵੱਲੋਂ ਅਤੇ ਨੇਕੀ ਫਾਊਂਡੇਸ਼ਨ ਬੁਢਲਾਡਾ ਦੇ ਸਹਿਯੋਗ ਨਾਲ ਪਿੰਡ ਕਣਕਵਾਲ ਭੰਗੂਆਂ ਵਿੱਚ ਲਗਾਇਆ ਗਿਆ। ਇਸ ਕੈਂਪ ਵਿੱਚ ਬਹੁਤ ਹੀ ਪਿੰਡ ਦਾ ਸਹਿਯੋਗ ਮਿਲ ਰਿਹਾ ਹੈ, ਬਹੁਤ ਸੰਗਤ ਆ ਕੇ ਖੂਨਦਾਨ ਕਰ ਰਹੀ ਹੈ। ਇਹ ਮਨੁੱਖਤਾ ਦੀ ਸੇਵਾ ਵਾਸਤੇ ਬਹੁਤ ਵਧੀਆ ਉਪਰਾਲਾ ਹੈ। ਅਸੀਂ ਟੀਮ ਆਗਾਜ਼ ਨੂੰ ਬੇਨਤੀ ਕਰਾਂਗੇ ਵੀ ਇੱਦਾਂ ਦੇ ਉਪਰਾਲੇ ਕਰਦੇ ਰਹਿਣਾ ਅਤੇ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸਰਬੱਤ ਦੇ ਭਲੇ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਕਰਿਓ ਜੀ ਤੇ ਸਾਡੇ ਚੈਨਲ ਆਰ ਜੀ ਕੇ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ।